ਹਾਂਜੀ, ਸਲਾਮ ਵਾਲੇਕੁਮ ਜੀ, ਸਵਾਗਤ ਕਰਦੇ ਹਾਂ ਆਪ ਸਭ ਦਾ ਸਾਡੇ ਚੈਨਲ ਪੰਜ ਪੀਰ ਸਰਕਾਰ ਦੇ। ਦੁਆ ਫਰਿਆਦ ਕਰਦੇ ਆਪ ਸਾਰੇ ਤੰਦਰੁਸਤ ਠੀਕ ਠਾਕ ਹੋਵੋਗੇ। ਸੋ ਜਿਵੇਂ ਆਪ ਸਭ ਜਾਣਦੇ ਹੋ ਕਿ ਨਰਾਤੇ ਚੱਲ ਰਹੇ ਨੇ। ਨਰਾਤਿਆਂ ਦੇ ਵਿੱਚ ਆਪਣੇ ਜਿਹੜੇ ਕੁਲ ਦੇਵੀ ਕੁਲ ਦੇਵਤਾ ਹੁੰਦੇ ਨੇ, ਉਹਨਾਂ ਨੂੰ ਖੁਸ਼ ਕਰਨ ਦਾ ਸਭ ਤੋਂ ਵਧੀਆ ਮੌਕਾ ਹੁੰਦਾ ਹੈ। ਅਤੇ ਸਭ ਤੋਂ ਵਧੀਆ ਗੱਲ ਆ ਕਿ ਆਹ ਮਹੀਨਾ ਇੰਨਾ ਵਧੀਆ ਚੱਲ ਰਿਹਾ, ਹਰ ਸਾਲ ਆਉਂਦਾ ਹੈ ਮਹੀਨਾ। ਦੀਵਾਲੀ ਦੇ ਦਿਨਾਂ ਦੇ ਦਿਨ ਬਹੁਤ ਵਧੀਆ ਹੁੰਦੇ ਆ ਆਪਣੇ ਦੇਵੀ ਦੇਵਤੇ ਬਜ਼ੁਰਗਾਂ ਨੂੰ, ਪੀਰਾਂ ਨੂੰ ਧਿਆਉਣ ਲਈ, ਉਹਨਾਂ ਨੂੰ ਸਿੱਧ ਕਰਨ ਲਈ, ਗੱਦੀਆਂ ਨੂੰ ਸੈੱਟ ਕਰਨ ਲਈ, ਸੇਵਾ ਕਰਨ ਲਈ, ਸਾਰਿਆਂ ਲਈ ਇਹ ਕੰਮ ਟਾਈਮ ਵਧੀਆ ਹੁੰਦਾ ਆ। ਸੋ ਨਰਾਤਿਆਂ ਦੇ ਵਿੱਚ ਤੁਸੀਂ ਆਪਣੀ ਕੁਲ ਦੇਵੀ ਨੂੰ ਕਿਵੇਂ ਤੁਸੀਂ ਸਿੱਧ ਕਰ ਸਕਦੇ ਹੋ ਅਤੇ ਕਿਵੇਂ ਤੁਸੀਂ ਉਹਨਾਂ ਨੂੰ ਮਨਾ ਸਕਦੇ ਹੋ, ਰੁੱਸੇ ਹੋਏ ਨੇ ਅਗਰ ਕਿਸੇ ਨੇ ਬੰਨੇ ਤਾਂ ਕਿਵੇਂ ਕੀਲ ਬੰਨਣ ਤੋੜ ਸਕਦੇ ਹੋ, ਸਾਰੀ ਜਾਣਕਾਰੀ ਦੇਵਾਂਗੇ, ਸਾਰੀ ਗੱਲਬਾਤ ਕਰਾਂਗੇ। ਸੋ ਬਣੇ ਰਹੋ ਵੀਡੀਓ ਦੇ ਨਾਲ। ਉਸ ਤੋਂ ਪਹਿਲਾਂ ਆਪ ਸਭ ਨੂੰ ਰਿਕੁਐਸਟ ਆ ਕਿ ਸਾਡੇ ਚੈਨਲ ਪੰਜ ਪੀਰ ਸਰਕਾਰ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਬੈਲ ਆਈਕਨ ਨੂੰ ਦੱਬ ਕੇ ਰੱਖੋ ਤਾਂ ਜੋ ਆਉਣ ਵਾਲੀਆਂ ਵੀਡੀਓ ਦੇ ਨੋਟੀਫਿਕੇਸ਼ਨ ਆਪ ਸਭ ਨੂੰ ਸਭ ਤੋਂ ਪਹਿਲਾਂ ਮਿਲਦੇ ਰਹਿਣ। ਸੋ ਗੱਲਬਾਤ ਇੱਦਾਂ ਜੀ, ਬੜੇ ਸਾਰੇ ਲੋਕ ਉਲਝਾ ਤਾਣੀ 'ਚ ਪਏ ਰਹਿੰਦੇ ਆ ਕਿ ਸਾਨੂੰ ਕਿਸੇ ਨੇ ਕੁਛ ਕਰਤਾ। ਜ਼ਿਆਦਾਤਰ ਲੋਕ ਕਰਨ ਕਰਾਉਣ ਦੇ ਚੱਕਰਾਂ 'ਚ ਉਲਝੇ ਹੋਏ ਆ, ਹਾਲਾਂਕਿ ਕੀਤਾ ਘੱਟ ਹੁੰਦਾ ਆ। ਆਪਣੇ ਜਿਹੜੇ ਦੇਵੀ ਦੇਵਤੇ ਹੁੰਦੇ ਆ, ਆਪਣੇ ਕੁੱਲ ਪੀਰ ਹੁੰਦੇ ਆ, ਕੁੱਲ ਦੇਵੀ ਦੇਵਤੇ, ਉਹਨਾਂ ਨੇ ਉਲਝਾ ਵੱਧ ਪਾਇਆ ਹੋਇਆ ਹੁੰਦਾ। ਜਾਂ ਕਿਸੇ ਵੇਲੇ ਕਿਸੇ 'ਤੇ ਕੋਈ ਐਡੀ ਗੱਲਬਾਤ ਨਹੀਂ ਹੁੰਦੀ, ਕੀਤਾ ਕਰਾਇਆ ਜ਼ਰੂਰ ਹੁੰਦਾ ਹਲਕਾ ਫੁਲਕਾ, ਪਰ ਉਹ ਉਹਨੂੰ ਠੀਕ ਨਹੀਂ ਹੋਣ 'ਤੇ ਆਉਂਦੇ ਹੁੰਦੇ। ਉਹ ਕਾਹਦੇ ਨਹੀਂ ਠੀਕ ਹੁੰਦੇ? ਕਿਉਂਕਿ ਉਹਨਾਂ ਦੇ ਆਪਦੇ ਜਿਹੜੇ ਬਜ਼ੁਰਗ ਹੁੰਦੇ ਆ, ਆਪਣੇ ਕੁਲ ਦੇਵੀ ਦੇਵਤੇ ਹੁੰਦੇ ਆ, ਉਹ ਰਸਤਾ ਹੀ ਨਹੀਂ ਉਹਨਾਂ ਨੂੰ ਦਿੰਦੇ ਹੁੰਦੇ, ਉਹ ਠੀਕ ਹੀ ਨਹੀਂ ਹੋਣ ਦਿੰਦੇ, ਉਲਝਾ ਤਾਣੀ 'ਚ ਪਾ ਕੇ ਰੱਖਦੇ ਹੁੰਦੇ ਆ, ਕਿਉਂਕਿ ਉਹ ਰੁਸ਼ਟ ਹੋਏ ਵੇ ਹੁੰਦੇ। ਤੁਸੀਂ ਉਹਨਾਂ ਦੀ ਮਨ ਮਨੌਤ ਨਹੀਂ ਕਰਦੇ, ਜਾਂ ਮਨ ਮਨੌਤ ਕਰਦੇ ਤੁਹਾਨੂੰ ਰਸਤਾ ਹੀ ਨਹੀਂ ਪਤਾ ਉਹਨਾਂ ਦਾ, ਠੀਕ ਆ ਜੀ, ਜਾਂ ਕੋਈ ਗਲਤੀਆਂ ਹੋ ਜਾਂਦੀਆਂ ਆ। ਇਹਨਾਂ ਚੱਕਰਾਂ ਕਰਕੇ ਬੰਦਾ ਉਲਝਾ 'ਚ ਪਿਆ ਰਹਿੰਦਾ ਆ। ਅਤੇ ਸਾਲ ਦੇ ਵਿੱਚ ਵੈਸੇ ਨਰਾਤੇ ਕਈ ਵਾਰੀ ਆਉਂਦੇ ਆ, ਗੁਪਤ ਨਰਾਤੇ ਆ ਜਾਂਦੇ ਆ, ਸਾਉਣ ਦੇ ਨਰਾਤੇ ਆ ਜਾਂਦੇ ਜਿਹੜੇ ਹੁਣ ਚੱਲ ਰਹੇ ਆ, ਚੇਤ ਦੇ ਨਰਾਤੇ ਗਾਹਾਂ ਆਉਣੇ ਆ, ਠੀਕ ਹੈ। ਨਰਾਤੇ ਕਈ ਵਾਰੀ ਆਉਂਦੇ ਆ। ਚੇਤ ਦੇ ਨਰਾਤੇ ਅਤੇ ਸਾਉਣ ਦੇ ਨਰਾਤੇ ਸਭ ਤੋਂ ਵਧੀਆ ਹੁੰਦੇ ਨੇ, ਜਿਹਦੇ ਵਿੱਚ ਕੀ ਆਪਾਂ ਕੁਲ ਦੇਵੀ ਦੇਵਤੇ ਨੂੰ ਪੂਜਦੇ ਹਾਂ, ਠੀਕ ਆ ਜੀ। ਕਿਉਂਕਿ ਉੱਦਾਂ ਦਾ ਜਿੰਨੀਆਂ ਦੇਵੀਆਂ ਹੋਈਆਂ ਨੇ, 9 ਨਰਾਤੇ ਹੁੰਦੇ ਆ, 9 ਨਰਾਤਿਆਂ ਦੇ ਵਿੱਚ ਤੁਸੀਂ 9 ਦੇਵੀਆਂ ਦੀ ਪੂਜਾ ਕਰਦੇ ਹੋ ਅਤੇ ਨੌਆਂ ਦੇ ਵਿੱਚ ਕਿਸੇ ਨਾ ਕਿਸੇ ਦੀ ਕੋਈ ਨਾ ਕੁਲ ਦੇਵੀ ਹੁੰਦੀ ਆ, ਅਤੇ ਕਈਆਂ ਦੇ ਇਹਨਾਂ ਤੋਂ ਉੱਦਾਂ ਵੀ ਕੋਈ ਕੁਲ ਦੇਵੀ ਅਲੱਗ ਹੁੰਦੀ ਆ, ਠੀਕ ਆ ਜੀ। ਫਿਰ ਉਹ ਜਿਹੜਾ ਅਸ਼ਟਮੀ 'ਤੇ ਕਈ ਮੱਥਾ ਟੇਕਦੇ ਨੇ, ਕੁਲ ਦੇਵੀ ਦਾ ਮੱਥਾ ਟੇਕਿਆ ਜਾਂਦਾ ਉਸ ਦਿਨ, ਦੁਰਗਾ ਮਾਤਾ ਦਾ ਵੀ ਟੇਕਿਆ ਜਾਂਦਾ, ਸਾਰੀ ਦੇਵੀਆਂ ਦਾ ਟੇਕਿਆ ਜਾਂਦਾ। ਪਰ ਉਸ ਦਿਨ ਜਿਹੜਾ ਮੇਨ ਧੂਪ ਘਰ ਦੇ ਵਿੱਚ ਪੈਂਦਾ ਹੁੰਦਾ, ਹਵਨ ਪੈਂਦਾ ਹੁੰਦਾ, ਉਹ ਆਪਣੇ ਕੁਲ ਦੇਵੀ ਦੇ ਨਾਂ ਦਾ ਪੈਂਦਾ ਹੁੰਦਾ। ਸਾਡੇ ਖਾਨਦਾਨ ਦੇ ਵਿੱਚ ਸ਼ੁਰੂ ਤੋਂ ਹੀ ਰੀਤ ਚੱਲੀ ਆ ਰਹੀ ਆ, ਆਪਣੇ ਕੁਲ ਦੇਵੀ ਦੇ ਨਾਂ ਦਾ ਹੀ ਧੂਪ ਪਾਉਣਾ ਨਰਾਤਿਆਂ ਦੇ ਵਿੱਚ ਜਦੋਂ ਮੱਥਾ ਟੇਕਦੇ ਆ, ਠੀਕ ਹੈ ਜੀ। ਉਹਦੇ ਨਾਲ ਇਹ ਹੁੰਦਾ ਆ, ਤੁਹਾਡੀ ਕੁਲ ਦੇਵੀ ਦੇਵਤੇ ਜਿਹੜੇ ਹੁੰਦੇ ਆ ਉਹ ਖੁਸ਼ ਰਹਿੰਦੇ ਨੇ।
ਮੰਨਣਾ ਤੁਸੀਂ ਸਾਰੇ ਦੇਵੀਆਂ ਨੂੰ, ਠੀਕ ਹੈ ਜੀ। ਸਾਰੀ ਦੇਵੀਆਂ ਨੂੰ ਨਮਸਕਾਰ ਕਰੋਗੇ ਤਾਂ ਇਹ ਹੁੰਦਾ ਨਾ ਇੱਕ ਇਹਨਾਂ ਦਾ ਵੀ ਕੁਲਬਾ ਆ, ਜਦੋਂ ਤੁਸੀਂ ਉਹਨਾਂ ਦੇ ਕੁਲਬੇ ਨੂੰ ਨਮਸਕਾਰ ਕਰਦੇ ਹੋ ਤਾਂ ਹੌਲੀ ਹੌਲੀ ਤੁਹਾਡਾ ਸਾਰਾ ਸਿਸਟਮ ਲੋਟ ਆ ਜਾਂਦਾ ਆ। ਕੁਲ ਦੇਵੀ ਦੇਵਤੇ ਨੂੰ ਤਾਂ ਵੈਸੇ ਵੀ ਖੁਸ਼ ਕਰਨਾ ਕੋਈ ਬਾਹਲੀ ਔਖੀ ਗੱਲ ਨਹੀਂ ਹੈਗੀ, ਕਿਉਂਕਿ ਤੁਸੀਂ ਉਹਨਾਂ ਦੀ ਲਗਾਤਾਰ ਸੇਵਾ ਕਰੀ ਜਾਓ, ਉਹਨਾਂ ਦੇ ਮੂਹਰੇ ਅਰਦਾਸ ਫਰਿਆਦ ਕਰੀ ਜਾਓ। ਹੁਣ ਇਹ ਜ਼ਿਆਦਾ ਗੁੱਸੇ ਕਿੱਥੋਂ ਹੁੰਦੇ ਹੁੰਦੇ, ਜਿਵੇਂ ਇੱਕ ਤਾਂ ਪਹਿਲਾਂ ਤੁਹਾਡੇ ਨਾਲ ਪਹਿਲਾਂ ਹੀ ਗੁੱਸੇ ਨੇ, ਜੇ ਤੁਹਾਡੇ ਕੁਲ ਦੇਵੀ ਦੇਵਤੇ ਆ ਉਹ ਤੁਹਾਡੇ ਨਾਲ ਇੱਕ ਤਾਂ ਪਹਿਲਾਂ ਹੀ ਗੁੱਸੇ ਹੋਣ, ਅਤੇ ਤੁਸੀਂ ਕੀ ਕਰੋਗੇ? ਬਾਹਰ ਕਿਸੇ ਮੰਦਰ ਚਲੇ ਗਏ, ਕਿਸੇ ਮਸਜਿਦ ਚਲੇ ਗਏ, ਕਿਸੇ ਪੀਰਾਂ ਦੀ ਦਰਗਾਹ 'ਤੇ ਚਲੇ ਗਏ, ਕਦੇ ਕਿਤੇ ਮੱਥਾ ਟੇਕਣ ਚਲੇ ਗਏ, ਫਿਰ ਉਹਨਾਂ ਨੂੰ ਹੋਰ ਜ਼ਿਆਦਾ ਕੜਾਈ ਆਉਂਦੀ ਹੈ, ਸਾਡੇ ਦਰ 'ਤੇ ਮੱਥਾ ਨਹੀਂ ਟੇਕਦੇ, ਬਾਹਰ ਮੂੰਹ ਚੱਕੀ ਫਿਰਦੇ ਨੇ। ਇਹ ਚੀਜ਼ ਬਹੁਤ ਵੱਡੀ ਆ, ਇਹ ਚੀਜ਼ ਹੋਰ ਜ਼ਿਆਦਾ ਨੁਕਸਾਨ ਕਰਦੀ ਹੈ, ਹੋਰ ਜ਼ਿਆਦਾ ਉਹਨਾਂ ਨੂੰ ਗੁੱਸਾ ਦਿਲਾਉਂਦੀ ਹੈ, ਹੋਰ ਜ਼ਿਆਦਾ ਕਿਰਟਦੇ ਨੇ, ਫਿਰ ਸਾਂਭਣੀ ਔਖੀ ਹੋ ਜਾਂਦੀ ਹੈ ਗੱਲਬਾਤ। ਇਸ ਕਰਕੇ ਕੋਈ ਵੀ ਕੰਮ ਕਰਨ ਤੋਂ ਪਹਿਲਾਂ, ਕੋਈ ਵੀ ਕਿਤੇ ਵੀ ਜਾਣ ਆਉਣ ਤੋਂ ਪਹਿਲਾਂ, ਮੱਥਾ ਟੇਕਣ ਤੋਂ ਪਹਿਲਾਂ ਆਪਣੇ ਦੇਵੀ ਦੇਵਤੇ ਨੂੰ ਸਲਾਮ ਕਰੋ। ਅਗਰ ਤੁਹਾਨੂੰ ਨਹੀਂ ਪਤਾ ਕੌਣ ਆ ਸਾਡਾ Kul devi devta, ਤਾਂ ਉੱਦਾਂ ਹੀ ਨਾਮ ਲੈ ਲਿਆ ਕਰੋ ਵੀ ਇਹ ਸਾਡੇ ਕੁਲ ਦੇਵੀ ਜਾਂ ਕੋਈ ਦੇਵਤਾ ਪੀਰ ਪੈਗੰਬਰ ਜੋ ਵੀ ਹੈ ਸਾਨੂੰ ਨਹੀਂ ਪਤਾ, ਦਰਸ਼ਨ ਦੀਦਾਰੇ ਬਖਸ਼ੋ, ਭੁੱਲਾਂ ਚੁੱਕਾਂ ਦੀ ਮਾਫੀ ਬਖਸ਼ੋ, ਗਿਆਨ ਧਿਆਨ ਲੋ ਬਖਸ਼ੋ, ਲਾਈਟ ਬਖਸ਼ੋ, ਭਾਰੀ ਪਈ ਸਹਾਇਤਾ ਬਖਸ਼ੋ, ਜਿੱਥੇ ਜਾਈਏ ਉੱਥੇ ਸਹਾਇਤਾ ਬਖਸ਼ੋ। ਇੰਨੀ ਕੁ ਗੱਲ ਕਹਿ ਦਿਓ, ਇਹਦੇ ਨਾਲ ਹੀ ਹੁਣ ਤੁਹਾਨੂੰ ਬੇਸ਼ੱਕ ਉਹਦਾ ਨਾਂ ਨਹੀਂ ਪਤਾ, ਤੁਸੀਂ ਵੈਸੇ ਵੀ ਕਿਹੜਾ ਨਾਂ ਲੈ ਕੇ ਉਹਨੂੰ ਆਵਾਜ਼ ਮਾਰਨੀ ਹੈ, ਕਹਿ ਕੇ ਤਾਂ ਉਹਨੂੰ ਮਾਂ ਜਾਂ ਬਾਬਾ ਜਾਂ ਪੀਰ ਦੇਵੀ ਦੇਵਤਾ ਕੁਛ ਤਾਂ ਕਹੋਗੇ, ਨਾਂ ਤਾਂ ਨਹੀਂ ਲੈਣ ਲੱਗੇ। ਜੇ ਹੁਣ ਤੁਹਾਡੀ ਦੁਰਗਾ ਮਾਤਾ ਤੁਹਾਡੀ ਕੁਲ ਦੇਵੀ ਹੋਈ, ਤੁਸੀਂ ਐਂ ਤਾਂ ਲੱਗੇ ਇਹ ਸ਼ੇਰਾਂ ਵਾਲੀ ਆ ਜਾ, ਤੁਸੀਂ ਇਹ ਕਹੋ ਇਹ ਮਹਾਮਾਈ ਆ ਜਾ ਸ਼ੇਰਾਂ ਵਾਲੀ, ਉੱਚੇ ਪਹਾੜਾਂ ਵਾਲੀ, ਇਹ ਕਹੋਗੇ ਨਾ, ਇੱਦਾਂ ਹੀ ਫਿਰ ਤੁਸੀਂ ਇਸ ਤਰੀਕੇ ਦੇ ਨਾਲ ਉਹਨਾਂ ਨੂੰ ਯਾਦ ਕਰ ਸਕਦੇ ਹੋ। ਤੁਹਾਡੇ ਕੁਲਬੇ ਦੇ ਹੁੰਦੇ ਆ, ਤੁਹਾਨੂੰ ਪਤਾ ਵੀ, ਤਾਂ ਉਹਨਾਂ ਨੂੰ ਪਤਾ ਵੀ ਤੁਹਾਨੂੰ ਇਹ ਆਵਾਜ਼ ਮਾਰ ਰਹੇ ਨੇ, ਠੀਕ ਹੈ ਜੀ। ਇਹ ਤਰੀਕਿਆਂ ਦੇ ਨਾਲ ਚੱਲ ਕੇ ਤੁਸੀਂ ਆਪਣਾ ਜੀਵਨ ਸਫਲ ਕਰ ਸਕਦੇ ਹੋ। ਇਹਨਾਂ ਦਿਨਾਂ ਦੇ ਵਿੱਚ ਬਹੁਤ ਵਧੀਆ ਟਾਈਮ ਹੁੰਦਾ ਆ ਆਪਣੇ ਦੇਵੀ ਦੇਵਤਿਆਂ ਨੂੰ ਖੁਸ਼ ਕਰਨੇ ਦਾ ਅਤੇ ਸੇਵਾ ਕਰਨੇ ਦਾ ਟਾਈਮ ਬਹੁਤ ਵਧੀਆ ਚੱਲ ਰਿਹਾ। ਕੱਲ੍ਹ ਏਕਮ ਸੀ, ਕੱਲ੍ਹ ਪਹਿਲਾ ਚਾਨਣ ਦਾ ਦਿਨ ਸੀ, ਅੱਜ ਦੂਜ ਹੋ ਗਈ ਆ, ਠੀਕ ਆ ਜੀ। ਸੋ ਇਹ ਹੁਣ ਤੁਸੀਂ ਸੇਵਾ ਵੀ ਆਪਣੀ ਰੱਖ ਸਕਦੇ ਹੋ। ਸੇਵਾ ਰੱਖ ਕੇ ਤੁਸੀਂ ਆਪਣਾ ਦੀਵਾਲੀ ਤੱਕ, ਦੀਵਾਲੀ ਤੋਂ 20 ਦਿਨ, ਆਹ 30 ਦਿਨ ਆਹ ਹੋ ਗਏ, 10 ਦਿਨ ਬਾਅਦ 'ਚੋਂ, ਅਤੇ ਲਾ ਲਓ ਤੁਹਾਡੇ 10 ਕੁ ਦਿਨ ਬਾਅਦ 'ਚ ਜਾ ਕੇ ਛਿਲਾ ਪੂਰਾ ਹੋ ਜਾਣਾ। ਕੋਈ ਵੀ ਤੁਸੀਂ ਸੇਵਾ ਕਰਨੀ ਆ, ਉਹਦੇ ਲਈ ਮੈਂ ਅਲੱਗ ਵੀਡੀਓ ਬਣਾ ਦੂੰਗਾ, ਉਹਦੇ ਵਿੱਚ ਤੁਹਾਨੂੰ ਅਲੱਗ ਤੋਂ ਗੱਲਬਾਤ ਦੱਸੂੰਗਾ ਸਾਰੀ, ਠੀਕ ਹੈ ਜੀ। ਪਰ ਆਹ ਜਿਹੜੀ ਜਾਣਕਾਰੀ ਹੈ ਇਹ ਤੁਹਾਡੇ ਲਈ ਕਰਨੀ ਬਹੁਤ ਜ਼ਰੂਰੀ ਸੀ। ਘਰੇ 9 ਦੇ 9 ਦਿਨ ਘਰੇ ਆਪਣੀ ਜੋਤ ਕਰੋ ਕੁਲ ਦੇਵੀ ਦੇਵਤੇ ਦੇ ਨਾਂ ਦੀ, 9 ਦਿਨ ਜੋਤ ਕਰਕੇ ਅਸ਼ਟਮੀ ਵਾਲੇ ਦਿਨ ਅਗਰ ਮੱਥਾ ਟੇਕਦੇ ਹੋ ਤਾਂ ਅਸ਼ਟਮੀ ਵਾਲੇ ਦਿਨ ਤੱਕ ਜੋਤ ਕਰੋ, ਜੇ ਨੌਮੀ ਵਾਲੇ ਦਿਨ ਮੱਥਾ ਟੇਕਦੇ ਹੋ ਤਾਂ ਨੌਮੀ ਵਾਲੇ ਦਿਨ ਤੱਕ ਜੋਤ ਕਰੋ। ਆਪਣੇ ਦੇਵੀ ਦੇਵਤੇ ਦੀ ਜਿਹੜੇ ਦੇਵੀ ਨੂੰ ਤੁਸੀਂ ਮੰਨਦੇ ਹੋ ਕਰਕੇ ਅਸ਼ਟਮੀ ਨੂੰ ਜਾਂ ਨੌਮੀ ਨੂੰ ਜਿੱਦਣ ਤੁਸੀਂ ਮੱਥਾ ਟੇਕਦੇ ਉੱਦਾਂ ਮੱਥਾ ਟੇਕ ਦਿਓ। ਠੀਕ ਆ ਜੀ। ਘਰੇ ਹਰਿਆਲੀ ਜ਼ਰੂਰ ਲਾਇਆ ਕਰੋ, ਜੌਂ ਜਿਹੜੇ ਹੁੰਦੇ ਆ ਉਹ ਲਾਉਣ ਦਾ ਬਹੁਤ ਵਧੀਆ ਫਾਇਦਾ ਹੁੰਦਾ, ਇੱਕ ਉੱਤੇ ਪਤਾ ਲੱਗ ਜਾਂਦਾ ਆ ਜੇ ਤੁਹਾਡੇ ਘਰ 'ਤੇ ਕੋਈ ਨੈਗੇਟਿਵਿਟੀ ਆ, ਕਿਸੇ ਨੇ ਕੁਛ ਕੀਤਾ ਹੋਇਆ, ਕੋਈ ਜਾਦੂ ਟੂਣਾ ਆ, ਜਾਂ ਤੁਹਾਡਾ ਕੋਈ ਆਪੇ ਦੇਵੀ ਦੇਵਤਾ ਰੁੱਸਿਆ ਆ, ਤਾਂ ਉਹਦੇ ਵਿੱਚ ਉਹ ਜਿਹੜੇ ਹਰਿਆਲੀ ਤੁਸੀਂ ਲਾਈ ਹੁੰਦੀ ਆ ਉਹ ਪੂਰੀ ਤਰ੍ਹਾਂ ਜਾਂ ਉੱਗ ਨਹੀਂ ਪਾਉਂਦੀ ਜਾਂ ਪਲੱਕਣ ਖਾ ਜਾਂਦੀ ਆ ਜਾਂ ਇੱਦਾਂ ਦਾ ਕੁਛ ਹੋ ਜਾਂਦਾ। ਜਿਹਦੇ ਘਰੇ ਬਿਲਕੁਲ ਸਹੀ ਸਲਾਮਤ ਆ, ਸਭ ਕੁਛ ਓਕੇ ਆ, ਖੁਸ਼ ਨੇ, ਫਿਰ ਸਮਝੋ ਪੂਰੀ ਹਰੀ ਭਰੀ ਹੋਊਗੀ। ਇਹ ਬਹੁਤ ਵਧੀਆ ਪੁਆਇੰਟ ਹੈ ਇੱਕ, ਇਹ ਚੀਜ਼ ਨੂੰ ਜ਼ਰੂਰ ਅਜਮਾ ਕੇ ਦੇਖਿਆ ਕਰੋ। ਠੀਕ ਆ ਜੀ। ਸੋ ਇਹਨਾਂ ਦਿਨਾਂ ਦੇ ਵਿੱਚ ਤੁਸੀਂ ਸੇਵਾ ਕਰ ਲਓ, ਤਰ ਜੂਗੇ। ਤੁਸੀਂ ਲਸਣ ਪਿਆਜ਼ ਜਿਹੜੀਆਂ ਇਹੋ ਜਿਹੀਆਂ ਚੀਜ਼ਾਂ ਉਹਨਾਂ ਦੇ ਇਹਨਾਂ ਦਿਨਾਂ 'ਚ ਬੰਦਸ਼ ਕਰ ਦਿਓ। ਮੀਟ ਅੰਡਾ ਸ਼ਰਾਬ ਬਿਲਕੁਲ ਘਰੇ ਨਾ ਵਾੜੋ, ਬਿਲਕੁਲ ਵੀ। ਜਿਹੜਾ ਖਾਂਦਾ ਵੀ ਆ ਉਹਦਾ ਵੀ ਗੁਰੇਜ਼ ਕਰੋ, ਜੇ ਉਹ ਆਦੀ ਆ ਖਾਣ ਪੀਣ ਦਾ ਉਹਨੂੰ ਵੀ ਗੁਰੇਜ਼ ਕਰੋ। ਉਹਨੂੰ ਜਾਂ ਤਾਂ ਸੈਟਲਮੈਂਟ ਇਸ ਹਿਸਾਬ ਨਾਲ ਕਰੋ ਕਿ ਉੱਥੇ ਆਵੇ ਨਾ ਜਿੱਥੇ ਤੁਸੀਂ ਆਪਣਾ ਘਰੇ ਮੱਥਾ ਮੁੱਥਾ ਟੇਕਦੇ ਹੋ, ਸਭ ਕੁਛ ਕਰਦੇ ਹੋ। ਠੀਕ ਆ ਜੀ। ਅਤੇ ਇੱਦਾਂ ਦੀਆਂ ਚੀਜ਼ਾਂ ਛੋਟੇ ਛੋਟੇ ਕੰਮ ਕਰਕੇ ਤੁਸੀਂ ਆਪਣਾ ਜੀਵਨ ਸਫਲ ਕਰ ਸਕਦੇ ਹੋ, ਸਖਾਈ ਹੋ ਸਕਦੇ ਹੋ। ਕਿਉਂਕਿ ਜੇ ਕੋਈ ਕਵੇ ਤਾਂ ਕੋਈ ਇਲਮ ਦੇ ਨਾਲ ਕੋਈ ਦੇਵੀ ਦੇਵਤੇ ਨੂੰ ਮਨਾ ਲੂਗਾ ਤਾਂ ਨਹੀਂ, ਇਲਮ ਦੇ ਨਾਲ ਇਹ ਕਦੇ ਨਹੀਂ ਮੰਨਦੇ, ਸੇਵਾ ਨਾਲ ਮੰਨਦੇ ਹੁੰਦੇ ਆ। ਇਲਮ ਨਾਲ ਤਾਂ ਧੱਕਾ ਹੁੰਦਾ ਹੈ, ਇਲਮ ਨਾਲ ਤਾਂ ਕਿਸੇ ਨੂੰ ਮਨਾਉਣ ਦਾ ਮਤਲਬ ਇਹ ਹੁੰਦਾ ਆ ਵੀ ਅਗਲੇ ਨੂੰ ਕੁਰਸੀ 'ਤੇ ਬਹਾਲ ਕੇ ਬੰਨ੍ਹ ਕੇ ਅਤੇ ਅਗਲੇ ਦੇ ਕੰਨ ਪੱਟੀ 'ਤੇ ਗੰਨ ਰੱਖ ਕੇ ਉਹਨੂੰ ਮਨਾਈਏ, ਉਹ ਕੰਮ ਨਹੀਂ ਇਹਦੇ ਵਿੱਚ ਹੈਗੇ। ਠੀਕ ਆ ਜੀ। ਇਹਦੇ ਵਿੱਚ ਸੇਵਾ, ਹੱਥ ਜੋੜ ਕੇ, ਪੈਰਾਂ 'ਚ ਨੱਕ ਰਗੜ ਕੇ ਫੇਰ ਮੰਨਦੇ ਆ, ਫੇਰ ਹੁੰਦੀ ਮਨ ਦੀ ਤਸੱਲੀ। ਠੀਕ ਹੈ ਜੀ। ਸੋ ਕਿੱਦਾਂ ਹੀ ਲੱਗਦੀ ਤੁਹਾਨੂੰ ਸਾਡੀ ਜਾਣਕਾਰੀ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਇੱਦਾਂ ਦੀ ਵੀਡੀਓ ਤੁਹਾਡੇ ਲਈ ਲੈ ਕੇ ਆਉਂਦਾ ਰਹਾਂਗਾ ਅਤੇ ਆਉਣ ਵਾਲੇ ਟਾਈਮ 'ਚ ਸਾਡੇ ਚੈਨਲ ਨਾਲ ਬਣੇ ਰਹੋ। ਦੀਵਾਲੀ ਦੇ ਉੱਤੇ ਤੁਹਾਨੂੰ ਸਭ ਤੋਂ ਵਧੀਆ ਸੇਵਾ ਕਰਾਵਾਂਗੇ। ਤੁਸੀਂ ਕਿੱਦਾਂ ਸਾਰਾ ਕੁਛ ਕਰਨਾ ਦੀਵਾਲੀ ਵਾਲੇ ਦਿਨਾਂ ਦੇ ਵਿੱਚ, ਪੀਰਾਂ ਨੂੰ, ਬਜ਼ੁਰਗਾਂ ਨੂੰ, ਆਪਣੇ ਪਿੱਤਰਾਂ ਨੂੰ, ਸਭ ਬਾਰੇ ਤੁਹਾਨੂੰ ਇਹ ਜਾਣਕਾਰੀ ਦੇਵਾਂਗੇ। ਬਣੇ ਰਹੋ ਚੈਨਲ ਦੇ ਨਾਲ। ਜੈ ਪੀਰਾਂ, ਜੈ ਸਰਕਾਰਾਂ।